ਹੋਈ। ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਗੱਲਬਾਤ ਕਰੀ। ਕਰਨ ਤੋਂ ਬਾਅਦ ਸਾਰਿਆਂ ਨੇ, ਜਿਹੜੇ ਦੋਸ਼ੀ ਥੇ ਦੋ ਬੰਦੇ, ਉਹਨਾਂ ਨੇ sorry feel ਕਰਿਆ। ਤੇ ਜਿਹੜਾ ਮੇਰਾ ਇੱਥੇ ਪਹਿਲਾਂ ਮੈਂ ਵੀਡੀਓ ਪਾਇਆ ਸੀ, ਕਹਾਣੀ ਉਹੀ ਹੈ। ਤਾਂ ਸਾਰੇ ਫੌਜੀਆਂ ਨੂੰ ਕਹਾਂਗੇ ਵੀ ਐਕਸ ਸਰਵਿਸ ਦੇ ਮੈਨ ਦੇ ਨਾਲ ਕੋਈ ਵੀ ਮਿਸਬਿਹੇਵ ਨਹੀਂ ਕਰਨਾ ਹੈ। ਤੇ ਉਹ ਕਹਿੰਦੇ ਵੀ ਸਾਡੇ ਇਹ ਬਜ਼ੁਰਗ ਨੇ।
ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਸੋ ਅੱਜ ਇੱਕ ਬਹੁਤ ਹੀ ਵਧੀਆ ਵੀਡੀਓ ਸਮਾਜ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਵਾਲੀ ਆਪ ਜੀ ਨਾਲ ਸਾਂਝੀ ਕਰਾਂਗੇ। ਸੋ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਪਿਛਲੇ ਕਈ ਦਿਨਾਂ ਤੋਂ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸੈਨਿਕ ਦੀ ਵੀਡੀਓ ਕਈ ਪਲੇਟਫਾਰਮਾਂ ਤੇ ਚੱਲ ਰਹੀ ਸੀ। ਮੈਟਰ ਕੀ ਸੀਗਾ, ਜੋ ਮਤਲਬ ਪਟਿਆਲੇ ਦਾ ਸਟੇਸ਼ਨ ਹੈੱਡਕੁਆਟਰ ਜਾਂ ਜੋ ਮਤਲਬ ਸਟੇਸ਼ਨ ਕੰਟੀਨ ਹੈ, ਉਸ ਵਿੱਚ ਭਾਈ ਸਾਹਿਬ ਗਏ ਸੀ। ਥੋੜ੍ਹਾ ਜਿਹਾ ਕੋਈ ਅਪ ਡਾਊਨ ਬੋਲਿਆ ਗਿਆ ਸੀ। ਉਹਨਾਂ ਨੇ ਮਤਲਬ ਉਸ ਵੀਡੀਓ ਵਿੱਚ ਬੋਲਿਆ ਸੀ ਜੋ ਵੀ ਕੁਝ ਹੋਇਆ। ਪਰ ਅੱਜ ਕੀ ਹੋਇਆ, ਸਾਬਕਾ ਸੈਨਿਕ ਇਕੱਠੇ ਹੋ ਕੇ ਜੀਓਸੀ ਸਾਹਿਬ ਨੂੰ ਮਿਲੇ। ਜੀਓਸੀ ਸਾਹਿਬ ਨੇ ਬੜੇ ਸਤਿਕਾਰ ਨਾਲ ਉਹਨਾਂ ਨਾਲ ਗੱਲਬਾਤ ਕੀਤੀ। ਜੋ ਮੈਟਰ ਸੀਗਾ, ਕਹਿਣ ਦਾ ਮਤਲਬ ਉਹ ਅੱਜ ਪੂਰੇ ਦਾ ਪੂਰਾ ਸਮਾਪਤ ਹੋ ਗਿਆ। ਇੱਕ ਬਹੁਤ ਹੀ ਵੱਡੀ ਮਤਲਬ ਸਮਾਜ ਦੇ ਵਿੱਚ ਸਾਬਕਾ ਸੈਨਿਕਾਂ ਅਤੇ ਸਰਵਿਸ ਕਰ ਰਹੇ ਸੈਨਿਕਾਂ ਨੇ ਮਿਸਾਲ ਕਾਇਮ ਕੀਤੀ ਹੈ। ਕਈ ਵਾਰੀ ਛੋਟ ਮਤਲਬ ਅਪ ਡਾਊਨ ਹੋ ਜਾਂਦਾ, ਮਾਫ ਕਰਨਾ, ਪਰ ਜਿਨ੍ਹਾਂ ਨੇ ਕੁਝ ਬੋਲਿਆ ਸੀ ਸਾਡੇ ਸਤਿਕਾਰਯੋਗ ਸਾ- ਸਾਬਕਾ ਸੈਨਿਕ ਸਾਹਿਬ ਨੂੰ, ਸਾਡੇ ਭਾਈ ਸਾਹਿਬ ਨੂੰ, ਉਹਨਾਂ ਨੇ sorry feel ਕੀਤੀ ਤੇ ਭਾਈ ਸਾਹਿਬ ਨੇ ਵੀ ਜਿਵੇਂ ਕਹਿੰਦੇ ਹੁੰਦੇ ਵੀ ਕਹਿੰਦੇ ਹੁੰਦੇ ਨੇ ਵੀ ਦਿਲ ਦਰਿਆ ਆਪਣੇ ਮਤਲਬ ਆਪਣੇ ਵੱਲੋਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਯਾਰ, ਫਿਰ ਕੀ ਹੈ, ਹਨਾ। ਜਾਣੀ ਉਹਨੇ ਆਪਣਾ ਜੋ ਮੈਟਰ ਸੀਗਾ ਉਹਨਾਂ ਨੇ sorry feel ਕਰ ਲਈ ਤੇ ਉਹਨਾਂ ਨੇ ਉਹਨਾਂ ਨੂੰ ਮਾਫ ਕਰਤਾ। ਜਾਣੀ ਆਪਸੀ ਭਾਈਚਾਰਕ ਸਾਂਝ ਵੈਸੇ ਜਿੱਦਾਂ ਪਹਿਲਾਂ ਸੀ ਉਸੇ ਤਰੀਕੇ ਬਰਕਰਾਰ ਹੈ। ਇਹ ਵੀਡੀਓ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਬਾਕੀ ਜੋ ਗੱਲਬਾਤ ਉਹ ਬਾਈ ਜੀ ਨੇ ਉੱਥੇ ਕੀਤੀ, ਜੀਓਸੀ ਸਾਹਿਬ ਨੇ ਉਹਨਾਂ ਨਾਲ ਜੋ ਮਤਲਬ ਜਿਸ ਤਰੀਕੇ ਨਾਲ ਮਿਲੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਗੱਲ ਇੱਥੇ ਵੀਰੋ, ਮਾਫ ਕਰਨਾ, ਗੱਲ ਦਰਸ਼ਕੋ ਇੱਥੇ ਮਾਨ ਸਨਮਾਨ ਦੀ ਹੈ। ਇਨਸਾਨ ਦਾ ਅਗਰ ਮਾਨ ਸਨਮਾਨ ਬਰਕਰਾਰ ਹੈ ਤਾਂ ਸਮਝੋ ਸਭ ਖੁਸ਼ ਹੈ। ਚਲੋ ਹੋ ਜਾਂਦਾ ਕਈ ਵਾਰੀ ਹੇਠਾਂ ਉੱਤੇ, ਪਰ ਜੋ ਵੀਡੀਓ ਹੈ ਬਹੁਤ ਹੀ ਸਮਾਜ ਦੇ ਵਿੱਚ ਇੱਕ ਚੰਗਾ ਸੰਦੇਸ਼ ਦੇਣ ਵਾਲੀ ਵੀਡੀਓ ਹੈ। ਤੇ ਬਾਈ ਜੀ ਦੀ ਆਪਾਂ ਗੱਲਬਾਤ ਵੀ ਸੁਣਦੇ ਹਾਂ, ਜੋ ਉਹਨਾਂ ਨਾਲ ਸਾਥੀ ਸੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਜੀਓਸੀ ਸਾਹਿਬ ਜੋ ਫਸਟ ਆਰਮਡ ਡਿਵ ਦੇ ਜੀਓਸੀ ਸਾਹਿਬ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਮੈਟਰ ਨੂੰ ਸੰਜੀਦਗੀ ਦੇ ਨਾਲ ਲਿਆ। ਕਿਉਂ ਦੇਖੋ, ਇਹ ਤਾਂ ਆਮ ਆਪਾਂ ਕਹਿੰਦੇ ਹਾਂ ਵੀ ਦੇਖੋ ਪਹਿਲਾਂ ਇੱਕ ਸਾਬਕਾ ਸੈਨਿਕ ਹੈ, ਉਹ ਪਹਿਲਾਂ ਨੌਕਰੀ ਕਰਕੇ ਆਇਆ ਹੈ ਨਾ, ਉਹ ਫੇਰ ਇਹ ਸਾਬਕਾ ਸੈਨਿਕ ਬਣਿਆ। ਜਿਹੜੇ ਅੱਜ ਨੌਕਰੀ ਕਰ ਰਹੇ ਉਹਨਾਂ ਨੇ ਵੀ ਸਾਬਕਾ ਸੈਨਿਕ ਬਣਨਾ। ਸੋ ਇਸ ਵੀਡੀਓ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਚਲੋ ਬਿਨਾਂ ਦੇਰ ਕੀਤੇ ਆਪਾਂ ਬਾਈ ਜੀ ਹੋਰਾਂ ਦੇ ਵਿਚਾਰ ਸੁਣਦੇ ਹਾਂ।
ਹਾਂ ਹਾਂ ਕਰਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਇੱਕ ਪਿੱਛੇ ਜੇ ਆਪਣਾ ਕਾਫੀ ਹ- ਹ- ਇੱਕ ਹਫ਼ਤੇ ਤੋਂ ਇੱਕ ਮਸਲਾ ਚੱਲਦਾ ਸੀ ਆਪਣੇ ਐਕਸਮੈਨ ਭਰਾ ਜੀ ਦਾ, ਅ, ਪਟਿਆਲਾ ਜੀ ਕੰਟੀਨਾ, ਉਹਦੇ ਵਿੱਚ ਓਸੀ ਸਾਹਿਬ ਸੀਗੇ, ਇੱਕ ਜਵਾਨ ਸੀਗਾ, ਉਹ ਆਪਣੇ ਬਲਜੀਤ ਐਕਸ ਸਰਵਿਸਮੈਨ ਨੇ, ਬਜ਼ੁਰਗ ਨੇ ਆਪਣੇ, ਉਹਨਾਂ ਨੂੰ ਕਾਫੀ ਜੋ ਮੱਤਭਾਗੇ ਸ਼ਬਦ ਸੀ ਜਿਹੜੇ ਬੋਲੇ ਗਏ ਸੀਗੇ, ਤੇ ਉਹਦੇ ਲਈ ਅਸੀਂ ਅੱਜ ਪਟਿਆਲਾ ਰਾਵਤ ਕੰਟੀਨ ਦੇ ਵਿੱਚ ਫਸਟ ਆਰਮਡ ਦੇ ਜੀਓਸੀ ਸਾਹਿਬ ਨੂੰ ਮਿਲਣ ਆਏ ਸੀਗੇ। ਉਹਨਾਂ ਨੇ ਟਾਈਮ ਦਿੱਤਾ ਸੀ ਮਿਲਣ ਦਾ, ਉਹਨਾਂ ਨੂੰ ਮਿਲੇ ਅੱਜ, ਕਾਫੀ ਵਿਚਾਰਾਂ ਹੋਈਆਂ, ਇੱਕ ਘੰਟਾ ਕਾਨਫਰੰਸ ਚੱਲੀ ਹੈ। ਉਹਦੇ ਲਈ ਕੀ ਕੀ ਵਿਚਾਰਾਂ ਹੋਈਆਂ, ਅਸੀਂ ਬੈਠੇ ਸੀਗੇ ਸਾਰੇ। ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦਾ, ਆਪਾਂ ਬਲਜੀਤ ਸਰ ਨਾਲ ਗੱਲ ਕਰਦੇ ਹਾਂ ਵੀ ਇਹ ਅੱਜ ਜੋ ਜੀਓਸੀ ਸਾਹਿਬ ਨੇ ਤੇ ਪੂਰੇ ਸਟਾਫ ਤੋਂ ਜਿਹੜੀ ਮਾਫੀ ਮੰਗਾਈ ਹੈ ਤੇ ਆਪਣੇ ਐਕਸ ਭਰਾਵਾਂ ਦਾ ਜਿਹੜਾ ਮਾਨ ਸਨਮਾਨ ਅੱਜ ਕੀਤਾ ਗਿਆ ਹੈ, ਉਹਦੇ ਲਈ ਆਪ ਸ਼ਬਦ ਬੋਲਣਗੇ ਆਪਣੇ ਮੂੰਹੋਂ। ਤੇ ਅੱਗੇ ਲਿਆਓ ਜੀ ਕੈਮਰਾ। ਬਲਜੀਤ ਸਰ ਦੱਸੋ, ਅੱਜ ਆਪਾਂ ਜੀਓਸੀ ਸਾਹਿਬ ਨੂੰ ਮਿਲੇ ਸੀਗੇ ਫਸਟ ਆਰਮਡ ਦੇ, ਤੇ ਜੋ ਉਹਨਾਂ ਨੇ ਆਪਣੇ ਸਟਾਫ ਤੋਂ ਤੇ ਓਸੀ ਸਾਹਿਬ ਤੋਂ, ਜਵਾਨ ਤੋਂ ਜਿਹੜੀ ਮਾਫੀ ਮੰਗਾਈ ਆ, ਸਾਰੇ ਉੱਥੇ ਜੋ ਸਟਾਫ ਸੀਗਾ ਆਰਮੀ ਦਾ, ਉਹ ਤੋਂ ਤੁਸੀਂ ਹੁਣ ਸ- ਅ, ਸੰਤੁਸ਼ਟ ਹੋ? ਜੇ ਸੰਤੁਸ਼ਟ ਹੋ ਤਾਂ ਫਿਰ ਆਪਣੇ ਐਕਸਮੈਨ ਭਰਾ ਸਾਰੇ ਦੇਖਦੇ ਆ, ਤਾਂ ਕਿ ਅੱਗੇ ਤੋਂ ਕੋਈ ਕਾਰਵਾਈ ਇਹੋ ਜਿਹੀ ਨਾ ਹੋਵੇ। ਜੇ ਤੁਸੀਂ ਸੈਟੀਫਾਈ ਇਹਦੇ ਵਿੱਚ ਤਾਂ ਸਾਰੀ ਕਾਰਵਾਈ ਆਪਣੀ ਦੱਸੋ, ਕੀ ਕੀ ਗੱਲਬਾਤ ਆਪਾਂ ਨੇ ਕਰੀ ਹੈ।
ਉੱਥੇ ਮੈਂ ਦੱਖਣ ਔਰ ਹੌਲਦਾਰ ਬਲਜੀਤ ਸਿੰਘ ਰਿਟਾਇਰ ਹੋਇਆ ਤਿਰਾਨਵੇਂ ਚ, ਤੇ ਜਿਹੜਾ ਮੇਰਾ ਇੱਥੇ ਪਹਿਲਾਂ ਮੈਂ ਵੀਡੀਓ ਪਾਇਆ ਸੀ, ਕਹਾਣੀ ਉਹੀ ਹੈ। ਤੇ ਉਹ ਤੋਂ ਬਾਅਦ ਅੱਜ ਸਾਨੂੰ ਬੁਲਾਇਆ ਗਿਆ ਜੀਓਸੀ ਦੀ ਤਰਫੋਂ ਸਟੇਸ਼ਨ ਹੈੱਡਕੁਆਟਰ 'ਚ, ਬ੍ਰਿਗੇਡੀਅਰ ਵਿਕਰਮ ਹਾਂ, ਗੁਲੇਰੀਆ, ਵਿਕਰਮ ਗੁਲੇਰੀਆ ਜੀ ਨੇ ਉੱਥੇ ਆਪਣੇ ਸਾਰੇ ਜਿਹੜੇ ਸਟਾਫ ਸੀਗਾ ਉਹ ਇਕੱਠਾ ਕੀਤਾ ਹੋਇਆ ਸੀ, ਤੇ ਕੰਟੀਨ ਅਫਸਰ ਵੀ ਸੀ, ਜਿਹੜੇ ਅਹ, ਨਾਇਕ ਨੇ ਮਿਸਬਿਹੇਵ ਕਰਿਆ ਉਹ ਵੀ ਉੱਥੇ ਸੀ, ਤੇ ਹੋਰ ਅਫਸਰ ਸਾਹਿਬਾਨ ਵੀ ਸੀ। ਉਹਨਾਂ ਨੇ ਕਿਆ ਕਰਿਆ ਹੈ, ਸਾਡੇ ਨਾਲ ਗੱਲਬਾਤ ਬੜੇ ਹੀ ਮਤਲਬ ਅੱਛੇ ਮਾਹੌਲ 'ਚ ਹੋਈ। ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਗੱਲਬਾਤ ਕਰੀ। ਕਰਨ ਤੋਂ ਬਾਅਦ ਸਾਰਿਆਂ ਨੇ, ਜਿਹੜੇ ਦੋਸ਼ੀ ਥੇ ਦੋ ਬੰਦੇ, ਉਹਨਾਂ ਨੇ sorry feel ਕਰਿਆ ਤੇ ਅਸੀਂ ਇਸ ਗੱਲ 'ਚ ਸੰਤੁਸ਼ਟ ਹੋ ਗਏ ਉਹਨਾਂ ਦੇ ਬਿਹੇਵ ਤੋਂ। ਉਹਨਾਂ ਨੇ ਇਹ ਕਿਹਾ ਹੈ ਕਿ ਅੱਜ ਤੋਂ ਬਾਅਦ ਅਸੀਂ ਪੂਰਾ ਹੀ ਆਪਣੀ ਸਾਰੀ ਕੈਂਟ ਦੇ ਵਿੱਚ ਇਹ ਗੱਲ ਕਹਾਂਗੇ, ਅਸਾਂ ਸਾਰੇ ਫੌਜੀਆਂ ਨੂੰ ਕਹਾਂਗੇ ਵੀ ਐਕਸ ਸਰਵਿਸ ਦੇ ਮੈਨ ਦੇ ਨਾਲ ਕੋਈ ਵੀ ਮਿਸਬਿਹੇਵ ਨਹੀਂ ਕਰਨਾ ਹੈ। ਤੇ ਉਹ ਕਹਿੰਦੇ ਵੀ ਸਾਡੇ ਇਹ ਬਜ਼ੁਰਗ ਨੇ, ਸਾਡੀ ਇਹ ਪੀੜ੍ਹੀ ਹੈ ਅਗਲੀ, ਇਹ ਤੋਂ ਸਿੱਖੋ। ਇਹ ਗੱਲਾਂ ਹੋਣ ਤੋਂ ਬਾਅਦ ਬਾਵਜੂਦ ਫਿਰ ਅਸੀਂ ਉਹਨਾਂ ਨੇ ਜਦ ਸਾਨੂੰ ਕਿਹਾ ਵੀ ਹਾਂ ਤੁਸੀਂ ਹੁਣ ਕਿਆ ਚਾਹੁੰਦੇ ਹੈ, ਤੇ ਉਹ ਅਸੀਂ ਕਿਹਾ ਵੀ ਤੁਸੀਂ ਜਿਹੜਾ ਸਾਡੇ ਨਾਲ ਬਿਹੇਵ ਕਰਿਆ ਇਤਨਾ ਅੱਛਾ ਅੱਜ, ਤੇ ਉਹਨਾਂ ਨੂੰ ਤੁਸੀਂ ਇਹ ਵੀ ਕਿਹਾ, ਜਿਹੜੇ ਦੋ ਮਤਲਬ ਅਫਸਰ ਔਰ ਇੱਕ ਨਾਇਕ ਸੀਗਾ, ਉਹਨਾਂ ਨੇ ਕਿਹਾ ਹੈ ਮਤਲਬ ਕਾਫੀ ਸ਼ਰਮਿੰਦਗੀ ਮਹਿਸੂਸ ਕੀਤੀ।
ਤੇ ਸ਼ਰਮਿੰਦਗੀ ਮਹਿਸੂਸ ਕਰਨ ਤੋਂ ਬਾਅਦ ਅਸੀਂ ਆਪਣੇ ਆਪ ਹੀ ਸਮਝ ਗਏ ਵੀ ਇਹ ਤਾਂ ਇੱਕ ਕਿਸਮ ਦੀ ਉਹੀ ਗੱਲ ਹੈ ਜਿੱਦਾਂ ਆਪਾਂ ਬਜ਼ੁਰਗਾਂ ਦੇ ਪੈਰ ਨਾਲ ਹੱਥ ਲਾ ਲੈਂਦੇ। ਤੇ ਇਹ ਗੱਲ ਹੋਣ ਦੇ ਬਾਵਜੂਦ ਸਾਰੇ ਆਪਣੇ ਐਕਸ ਸਰਵਿਸਮੈਨ ਵੀਰ ਜੀ, ਪ੍ਰਧਾਨ ਜੀ ਖੜੇ ਹੈ, ਇੱਧਰ ਖੜੇ ਹੈ ਆਪਣੇ ਸਰਦਾਰ ਸਾਹਿਬ, ਤੇ ਇਹਨਾਂ ਦੀ ਸਾਰਿਆਂ ਦੀ ਮੌਜੂਦਗੀ ਦੇ ਅੰਦਰ ਉੱਥੇ ਇਹ ਗੱਲਬਾਤ ਹੋਈ। ਸਾਰੀ ਗੱਲਬਾਤ ਹੋਣ ਤੋਂ ਬਾਅਦ ਫਿਰ ਸੰਤੁਸ਼ਟ ਹੋਏ, ਸਾਰੇ ਭਾਈ ਸੰਤੁਸ਼ਟ ਹੋਏ। ਮੈਂ ਇਹ ਚਾਹਣ ਕਹਿਣਾ ਚਾਹੁੰਦਾ ਆਪਣੇ ਐਕਸ ਸਰਵਿਸਮੈਨ ਨੂੰ, ਮੈਂ ਆਪਣੇ ਐਕਸ ਸਰਵਿਸਮੈਨ ਨੂੰ, ਸਾਰੇ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਪੂਰੇ ਇੰਡੀਆ ਦੇ, ਬਈ ਤੁਸੀਂ ਸਾਰਿਆਂ ਨੇ ਇੱਕ ਰਹਿਣਾ ਹੈ। ਅਗਰ ਕਿਸੇ ਨਾਲ ਮਿਸਬਿਹੇਵ ਹੁੰਦਾ ਜਿੱਦਾਂ ਅਸੀਂ ਕੀਤਾ ਤੇ ਇਦਾਂ ਕਰਨਾ ਹੈ। ਇਹ ਤੋਂ ਇਲਾਵਾ ਇਹਨਾਂ ਨੇ ਬਹੁਤ ਅੱਛਾ ਸਲੂਕ ਕੀਤਾ ਤੇ ਅਸੀਂ ਵੀ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ। ਤੇ ਹੁਣ ਇਹ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ। ਅਗਰ ਕਿਸੇ ਵੀਰ ਨਾਲ ਹੁੰਦਾ, ਇਸੇ ਤਰੀਕੇ ਨਾਲ ਆਪਾਂ ਕਿਸੇ ਨਾਲ ਲੜਨਾ ਨਹੀਂ, ਘੁਲਣਾ ਨਹੀਂ ਹੈ। ਸਾਡੇ ਕੋਲ ਆਪਣੀ ਕਮੇਟੀਆਂ ਬਣੀ ਹੋਈਆਂ, ਉਹਦੇ ਹਿਸਾਬ ਨਾਲ ਆਪਾਂ ਪ੍ਰੋਸੀਜਰ ਹੈ ਜਿਹੜਾ ਫੌਜ ਦਾ, ਕਿਉਂਕਿ ਅਸੀਂ ਫੌਜ ਚੋਂ ਹੀ ਆਏ ਹਾਂ, ਉਹ ਪ੍ਰੋਸੀਜਰ ਅਖਤਿਆਰ ਕਰਨਾ ਹੈ ਔਰ ਆਪਣਾ ਮਸਲਾ ਹੱਲ ਹੋਊਗਾ। ਨਹੀਂ ਹੁੰਦਾ ਫਿਰ ਅਲੱਗ ਚੀਜ਼ ਹੈ, ਫਿਰ ਆਪਾਂ ਉੱਪਰ ਦਾ ਰਸਤਾ ਦੇਖ ਸਕਦੇ ਹਾਂ। ਲੇਕਿਨ ਇੱਥੇ ਜਦ ਤੱਕ ਸਾਨੂੰ ਸੰਤੁਸ਼ਟ ਨਹੀਂ ਕਰਦੇ, ਮੈਂ ਜੀਓਸੀ ਸਾਹਿਬ ਨੂੰ ਲੈਟਰ ਲਿਖਿਆ ਵਾ ਸੀ, ਸਾਰੇ ਭਰਾਵਾਂ ਨੇ ਆਪਣਿਆਂ ਨੇ ਕਿਹਾ ਪਹਿਲਾਂ ਇੰਤਜ਼ਾਰ ਕਰ ਲਓ। ਤੇ ਅੱਜ ਸਾਡੇ ਕੋਲ ਕੱਲ੍ਹ ਦੇ ਪਰਸੋਂ ਦੇ ਲੈਟਰ ਜਾ ਰਹੇ ਆ, ਸਰਦਾਰ ਬਲਵਿੰਦਰ ਸਿੰਘ ਜੀ ਦੇ ਕੋਲ ਫੋਨ ਜਾ ਰਹੇ ਆ, ਤੇ ਇਹਨਾਂ ਨੇ ਕਿਹਾ ਵੀ ਹਾਂ ਆਪਾਂ ਅੱਜ ਦਾ ਦਿਨ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਉਹਨਾਂ ਨੂੰ ਮਿਲਾਂਗੇ। ਸਾਡੇ ਜਾਣ ਤੋਂ ਪਹਿਲਾਂ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਬ੍ਰਿਗੇਡ ਕਮਾਂਡਰ ਸਾਹਿਬ ਸਟੇਸ਼ਨ ਹੈੱਡਕੁਆਟਰ ਦੇ ਉਹ ਤਿਆਰ ਬੈਠੇ ਸੀ। ਸਾਡੇ ਬੰਦੇ ਬਲਕਿ ਦਸ ਪੰਦਰਾਂ ਮਿੰਟ ਬਾਅਦ ਵੀ ਆਏ ਹੈ ਸਾਡੇ ਵੀਰ, ਤੇ ਉਹਨਾਂ ਨੇ ਇੰਤਜ਼ਾਰ ਕਰਿਆ ਸਾਡਾ, ਗਏ ਅੰਦਰ ਗਏ ਸਵਾਗਤ। ਮੈਂ ਹੁਣ ਇਹ ਤੋਂ ਮੇਰਾ ਕੋਈ ਗਿਲਾ ਸ਼ਿਕਵਾ ਨਹੀਂ ਹੈ, ਸਾਡਾ ਗਿਲਾ ਸ਼ਿਕਵਾ ਦੂਰ ਹੋ ਗਿਆ। ਐਦਾਂ ਹੀ ਵੀਰੋ ਏਕਤਾ ਰੱਖਾਂਗੇ ਤਾਂ ਸਾਰਾ ਕੁਝ ਹੋ ਜਾਊਗਾ, ਨਹੀਂ ਤਾਂ ਫਿਰ ਉਹੀ ਗੱਲ ਹੈ ਜਿਹੜੀ ਜਾਣਦੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਬਹੁਤ ਹੀ ਚੰਗਾ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।